ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਨਜਾਇਜ਼ ਜਿਹੜੀ
काल्पनिक घोटाले में पकड़ रखा है, केजरीवाल के साथ धक्काशाही हो रही है, बीजेपी ने जबरदस्ती पकड़ रखा है, हम उसके खिलाफ प्रोटेस्ट कर रहे हैं। हाँ,
आपको लगता है कि वो गलत हो रहा है सब?
नहीं कि ये ये लोग बीजेपी वाले धक्काशाही कर रहे हैं, जबरदस्ती इन्होंने केजरीवाल को पकड़ रखा है, एक काल्पनिक घोटाले में केजरीवाल को जबरदस्ती अरेस्ट करके रखा है।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਜਿਹੜਾ ਹੈ ਘਿਰਾਓ ਅੱਜ ਭਾਰਤੀ ਜਨਤਾ ਪਾਰਟੀ ਦੇ ਚੰਡੀਗੜ੍ਹ ਦਫ਼ਤਰ ਦਾ ਕੀਤਾ ਜਾਣਾ ਸੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਵਲੰਟੀਅਰ ਹੈ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਕਿ ਕਿਸ ਤਰ੍ਹਾਂ ਦੇ ਨਾਲ ਅ, ਕੁਝ ਵਲੰਟੀਅਰ ਜਿਹੜੇ ਨੇ ਇੱਥੋਂ ਅ, ਭਾਰਤੀ ਜਨਤਾ ਪਾਰਟੀ ਦੇ ਸੈਕਟਰ ਤੇਤੀ ਦੇ ਵਿੱਚ ਜੋ ਚੰਡੀਗੜ੍ਹ ਦਾ ਅ, ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਹੈ, ਉਸ ਦੇ ਘਿਰਾਓ ਦੇ ਲਈ ਨਿਕਲਦੇ ਆ ਔਰ ਉਹਨਾਂ ਨੂੰ ਬਿਲਕੁਲ ਐਨ ਮੌਕੇ ਤੇ ਜਾ ਕੇ ਜਿਹੜਾ ਹੈ ਉਹ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ ਔਰ ਉਹਨਾਂ ਨੂੰ ਇਸ ਵੇਲੇ ਡਿਟੇਨ ਕਰ ਲਿਆ ਗਿਆ। ਤੁਹਾਨੂੰ ਇਸ ਦੀ ਅਗਲੀ ਤਸਵੀਰ ਦਿਖਾਉਂਦੇ ਆ ਕਿ ਬੈਰੀਗੇਟਿੰਗ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਬਾਹਰ ਅ, ਵੱਡੇ ਪੱਧਰ ਤੇ ਕੀਤੀ ਗਈ ਹੈ। ਇੱਥੋਂ ਇਹ ਦੋ ਨੌਜਵਾਨ ਜਿਹੜੇ ਨੇ ਉਹ ਜਾਂਦੇ ਨੇ ਔਰ ਅ, ਘਿਰਾਓ ਕਰਨ ਦੇ ਲਈ। ਦੇਖੋ, ਅ, ਗੱਲ ਇਹ ਹੈ ਕਿ ਸਿੰਬੋਲਿਕ ਤੌਰ ਤੇ ਪ੍ਰੋਟੈਸਟ ਹੁੰਦਾ ਹੈ। ਉਸ ਪ੍ਰੋਟੈਸਟ ਦੇ ਵਿੱਚ ਅ, ਇੱਕ ਸੁਨੇਹਾ ਪਹੁੰ- ਪਹੁੰਚਾਉਣਾ ਹੁੰਦਾ ਹੈ ਕਿ ਅ, ਇਹ ਜੋ ਵੀ ਕੰਮ ਹੋ ਰਿਹਾ ਉਸ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ। ਤਾਂ ਸਾਹਮਣੇ ਤੁਹਾਨੂੰ ਅਸੀਂ ਬੈਰੀਗੇਟਿੰਗ ਦਿਖਾ ਰਹੇ ਹਾਂ ਕਿ ਇਹ ਤੇਤੀ ਔਰ ਚੌਂਤੀ ਸੈਕਟਰ ਦੀਆਂ ਲਾਈਟਾਂ ਨੇ ਔਰ ਇੱਥੇ ਭਾਰਤੀ ਜਨਤਾ ਪਾਰਟੀ ਦੇ ਅ, ਚੰਡੀਗੜ੍ਹ ਯੂਨਿਟ ਦਾ ਆਫਿਸ ਬਣਾਇਆ ਹੋਇਆ ਹੈ ਔਰ ਉਸ ਦੇ ਘਿਰਾਓ ਦੀ ਕਾਲ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀ ਗਈ ਸੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਦਾ ਘਿਰਾਓ ਕੀਤਾ ਜਾਏਗਾ ਔਰ ਘਿਰਾਓ ਕਰਨ ਦੇ ਲਈ ਬਹੁਤ ਸਾਰੇ ਵਲੰਟੀਅਰ ਇੱਥੇ ਹੀ ਇਕੱਠਾ ਹੁੰਦੇ ਆ ਔਰ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ ਹੈ। ਕੁਝ ਨੌਜਵਾਨ ਜਿਹੜੇ ਨੇ ਉਹ ਕੁਝ ਦੇਰੀ ਬਾਅਦ ਆਉਂਦੇ ਆ ਔਰ ਉਹ ਇੱਥੋਂ ਨਿਕਲਦੇ ਨੇ ਔਰ ਸਿੱਧਾ ਜਿਹੜਾ ਹੈ ਉਹ ਉਧਰ ਨੂੰ ਅ, ਜਿਸ ਪਾਸੇ ਆਫਿਸ ਹੈ ਉਸ ਪਾਸੇ ਅ, ਘਿਰਾਓ ਕਰਨ ਦੇ ਲਈ ਨਿਕਲਦੇ ਆ ਔਰ ਉਹਨਾਂ ਨੂੰ ਉੱਥੋਂ ਬੜੀ ਮੁਸ਼ੱਕਤ ਦੇ ਨਾਲ ਪੁਲਿਸ ਦੇ ਵੱਲੋਂ ਅ, ਜਿਹੜਾ ਹੈ ਉਹਨਾਂ ਨੂੰ ਰੋਕਿਆ ਜਾਂਦਾ ਹੈ, ਉਹਨਾਂ ਨੂੰ ਫੜ ਕੇ ਇੱਥੇ ਲਿਆਂਦਾ ਜਾਂਦਾ ਹੈ ਔਰ ਉਸ ਤੋਂ ਬਾਅਦ ਉਸੇ ਬੱਸ ਦੇ ਵਿੱਚ, ਜਿੱਥੇ ਬਹੁਤ ਸਾਰੇ ਪਹਿਲਾਂ ਹੀ ਵਲੰਟੀਅਰ ਜਿਹੜੇ ਨੇ ਉਹ ਬੱਸ ਦੇ ਵਿੱਚ ਬਿਠਾਏ ਹੋਏ ਸੀ, ਡਿਟੇਨ ਕੀਤੇ ਹੋਏ ਸੀ, ਉਹਨਾਂ ਦੇ ਨਾਲ ਬਿਠਾ ਕੇ ਉਹਨਾਂ ਨੂੰ ਹੁਣ ਨੇੜਲੇ ਅ, ਥਾਣੇ ਦੇ ਅੰਦਰ ਲਿਜਾਇਆ ਗਿਆ। ਤਾਂ ਇਹ ਸਿੰਬੋਲਿਕ ਤੌਰ ਤੇ ਪ੍ਰੋਟੈਸਟ ਸੀ ਔਰ ਆਮ ਆਦਮੀ ਪਾਰਟੀ ਲਗਾਤਾਰ ਇਹ ਮੰਨਦੀ ਹੈ ਕਿ ਅ, ਮ- arvind kejriwal ਹੋਰਾਂ ਤੇ ਜਿਸ ਤਰ੍ਹਾਂ ਦੇ ਨਾਲ ਈਡੀ ਦੇ ਵੱਲੋਂ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਸੀਬੀਆਈ ਦੇ ਵੱਲੋਂ ਅ, ਜਿਹੜਾ ਅ, ਮਾਮਲਾ ਦਰਜ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਉਹ ਕਹਿੰਦੇ ਨੇ ਕਿ ਇਹ ਇੱਕ ਅ, ਸਿਆਸੀ ਤੌਰ ਤੇ ਜਿਹੜੀ ਹੈ ਉਹ ਕਿੜ ਕੱਢਣ ਦੇ ਲਈ, ਜਾਣੀ ਸਿਆਸੀ ਤੌਰ ਤੇ ਉਹਨਾਂ ਨੂੰ ਦਬਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਦੇ ਵੱਲੋਂ ਜਦੋਂ ਲੋਕ ਸਭਾ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾਣਾ ਸੀ ਤਾਂ ਹਾਈ ਕੋਰਟ ਨੇ ਉਹਨਾਂ ਨੂੰ ਰਾਹਤ ਜ਼ਰੂਰ ਦਿੱਤੀ, ਜਿਹੜੀ ਹੈ ਉਹ ਬੇਲ ਦਿੱਤੀ ਗਈ ਔਰ ਉਹਨਾਂ ਨੇ ਪ੍ਰਚਾਰ ਆਪਣਾ ਕੀਤਾ। ਉਸ ਤੋਂ ਬਾਅਦ ਸੀਬੀਆਈ ਦੇ ਵੱਲੋਂ ਜਿਹੜਾ ਹੈ ਉਹ ਮਾਮਲਾ ਇੱਕ ਧਿਆਨ ਦੇ ਵਿੱਚ ਆਇਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਪੁੱਛਗਿੱਛ ਦੇ ਲਈ ਸੀਬੀਆਈ ਨੇ ਆਪਣੀ ਜਿਹੜੀ ਹੈ ਕਾਰਵਾਈ ਵਿੱਢ ਦਿੱਤੀ। ਤਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਤਾਦਾਦ ਦੇ ਵਿੱਚ ਚੰਡੀਗੜ੍ਹ ਦਾ ਪੁਲਿਸ ਪ੍ਰਸ਼ਾਸਨ ਹੈ ਔਰ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਤਾਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਇਸ ਗੱਲ ਦਾ ਵਿਰੋਧ ਕਰ ਰਹੀ ਹੈ ਕਿ ਜਿਸ ਜੋ ਜੋ ਕੁਝ arvind kejriwal ਨਾਲ ਹੋ ਰਿਹਾ ਉਹ ਬਹੁਤ ਗਲਤ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਤੇ ਸਿੱਧੇ ਤੌਰ ਤੇ ਇਹ ਦੋਸ਼ ਨੇ ਕਿ ਭਾਰਤੀ ਜਨਤਾ ਪਾਰਟੀ ਇਹ ਜਾਣਬੁੱਝ ਕੇ ਸਾਰਾ ਕੁਝ ਕਰ ਰਹੀ ਹੈ ਤਾਂ ਕਿ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਸਿਆਸੀ ਨੁਕਸਾਨ ਕੀਤਾ ਜਾ ਸਕੇ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.